ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਆਹ ਤੁਸੀਂ ਮਸ਼ੀਨ ਦੇਖੋ ਜੀ, ਸਾਰੀ ਮਸ਼ੀਨ 21 ਮਾਡਲ ਮਸ਼ੀਨ ਹੈ ਜੀ ਇਹ। ਠੀਕ ਹੈ ਜੀ। ਮਸ਼ੀਨ ਦੀ ਕੰਡੀਸ਼ਨ ਬਹੁਤ ਸਾਫ਼ ਮਸ਼ੀਨ ਪਈ ਹੈਗੀ। 21 ਜਾਂ 22 ਮਾਡਲ ਮਸ਼ੀਨ ਆ, ਠੀਕ ਹੈ। ਬਾਕੀ ਬੰਦੇ ਨੂੰ ਆਪਾਂ ਪੁੱਛ ਲਾਂਗੇ। ਇਹ ਮਸ਼ੀਨ ਵਿਕਾਊ ਹੈ। ਇੰਚੀ ਮਸ਼ੀਨ ਹੈਗੀ, 6 ਇੰਚੀ ਤਰਪਾਈ ਹੈ ਇਹਦੀ। ਨਾਲ ਹੈਗਾ 28 ਪੈਪ ਆ ਜੀ, 1 ਕੁਇੰਟਲ 60 ਕਿਲੋ ਦਾ ਪੈਪ ਹੈਗਾ। 10 ਇੰਚੀ ਮਸ਼ੀਨ ਆ, ਠੀਕ ਹੈ ਜੀ। ਇਹ ਵਿਕਾਊ ਆ, ਜਿਹਦਾ ਰੇਟ ਬਾਈ ਨੇ ਭੇਜਿਆ ਆਪਣੇ ਕੋਲੇ 7 ਲੱਖ ਰੁਪਈਆ ਰੇਟ ਆ ਜੀ। ਸਾਰਾ ਕੰਪਲੀਟ ਸਾਰਾ ਸਮਾਨ ਦੇਣਾ ਜੀ ਉਹਨਾਂ ਨੇ। ਇੱਕ ਆਪਾਂ ਹੋਰ ਵਿਸ਼ੇ ਤੇ ਅੱਜ ਗੱਲ ਕਰਨੀ ਹੈ ਵੀਰੇ। ਜਿਹੜੇ ਵੀ ਵੀਰ ਮੇਰੇ ਕੋਲੇ ਮਸ਼ੀਨ ਦੇ ਮਸ਼ੀਨਾਂ ਭੇਜਦੇ ਜਾਂ ਪਾਈਪਾਂ ਦੀ ਵੀਡੀਓ ਭੇਜਦੇ ਹੈਗੇ, ਠੀਕ ਹੈ। ਹੁਣ ਇੱਕ ਕੱਲ੍ਹ ਮੈਂ ਵੀਡੀਓ ਪਾਈ ਹੋਈ ਹੈ ਬੰਦੇ ਦੀ, ਪਾਈਪਾਂ ਦੀ, 6 ਇੰਚੀ ਪਾਈਪਾਂ ਦੀ। ਉਹ ਬੰਦੇ ਨੇ ਜਦੋਂ ਆਪਣੇ ਕੋਲ ਵੀਡੀਓ ਭੇਜਤੀ, ਮੈਂ ਵੀਡੀਓ YouTube 'ਤੇ ਪਾਤੀ। ਉਹਨੂੰ ਪਹਿਲਾਂ ਆਪਾਂ ਇਹ ਗੱਲ ਪੁੱਛੀ ਸੀਗੀ ਕਿ ਭਾਈ ਇਹ ਤੁਸੀਂ ਪਾਈਪ ਕਿਵੇਂ ਦੇਣੇ ਆ, ਕੀ ਰੇਟ ਦੇਣੇ ਆ? ਉਹਨੇ ਕਿਹਾ ਵੀ 58 ਰੁਪਏ ਕਿਲੋ ਦੇਣੇ ਹੈਗੇ। ਹੁਣ 58 ਰੁਪਏ ਕਿਲੋ ਆਪਾਂ ਅਗਲੇ ਨੂੰ ਆਪਾਂ ਜੋ ਵੀਡੀਓ ਦੇ ਵਿੱਚ ਵੀ ਆਪਾਂ 58 ਰੁਪਏ ਦੱਸਿਆ ਹੈਗਾ, ਕੋਈ ਇਹ ਤਾਂ ਹੈ ਨਹੀਂ ਆਪਾਂ ਵੱਧ ਦੱਸਿਆ ਹੈਗਾ। ਜਿਹੜਾ ਰੇਟ ਅਗਲੇ ਨੇ ਆਪਾਂ ਨੂੰ ਕਿਹਾ, ਮੈਂ ਉਹੀ ਰੇਟ ਦੱਸਤਾ ਜੀ। ਹੁਣ ਇੱਕ ਬੰਦੇ ਦਾ ਫੋਨ ਆਇਆ, ਉਹ ਕਹਿੰਦਾ ਵੀ 20 ਪੈਪ ਲੈਣੇ। ਇੱਕ ਹੋਰ ਬੰਦੇ ਦਾ ਆਇਆ, ਉਹ ਕਹਿੰਦਾ ਮੈਂ 30 ਪੈਪ ਲੈਣੇ ਹੈਗੇ। ਹੁਣ ਉਹਦੇ ਵਿਸ਼ੇ 'ਚ ਮੈਂ ਉਹ ਬੰਦੇ ਨੂੰ ਫੋਨ ਲਾਇਆ ਕਿ ਭਾਈ, ਮੈਂ ਕਿਹਾ ਬਈ ਪਾਈਪਾਂ ਵਾਸਤੇ ਆਪਣੇ ਕੋਲੇ ਫੋਨ ਆ ਰਿਹਾ ਗਾ ਕਿ ਭਾਈ ਤੁਸੀਂ 20 ਪੈਪ ਦੇ ਸਕਦੇ ਹੋ? ਉਹਦੇ ਦਾ ਕਹਿੰਦੇ ਜੀ ਆਪਾਂ ਜਿਵੇਂ ਆਇਆ ਉਵੇਂ ਦੇ ਦਿਆਂਗੇ, ਅੱਧੇ ਪੈਪ ਦੇ ਦਿਆਂਗੇ, ਅੱਧੇ ਸਾਨੂੰ ਚਾਹੀਦੇ ਹੈਗੇ। ਮੈਂ ਕਿਹਾ ਚਲੋ ਠੀਕ ਹੈ ਜੀ। ਹੁਣ ਮੈਂ ਅੱਜ ਉਹਨੂੰ ਫੋਨ ਲਾਇਆ, ਮੈਨੂੰ ਕਹਿੰਦਾ ਵੀ ਅੱਗੋਂ ਜਵਾਬ ਦਿੰਦਾ, ਸਾਡੇ ਕੋਲ ਤਾਂ ਗਾਹਕ ਹੀ ਬਹੁਤ ਹੈਗੇ। ਠੀਕ ਹੈ ਜੀ, ਜੇ ਤੁਹਾਡੇ ਕੋਲ ਗਾਹਕ ਸੀਗੇ ਫਿਰ ਸਾਡੇ ਕੋਲ ਤੁਸੀਂ ਕਿਉਂ ਭੇਜਦੇ ਹੋ? ਠੀਕ ਹੈ ਨਾ। ਜੋ ਵੀ ਵਪਾਰੀ ਆ, ਦਲਾਲ ਆ, ਮੇਰੇ ਕੋਲੇ ਵੀਰ ਜੀ ਇਹ ਵੀਡੀਓ ਨਾ ਭੇਜਿਆ ਕਰੋ, ਠੀਕ ਹੈ। ਆਪਦੇ ਕੋਲ, ਤੁਹਾਡੇ ਕੋਲ ਗਾਹਕ ਹੁੰਦੇ ਨਾ, ਆਪ ਬਾਹਰ ਵੇਚ ਲਿਆ ਕਰੋ। ਨਾਲੇ ਤਾਂ ਅਸੀਂ ਪਰੇਸ਼ਾਨ ਹੁੰਦੇ ਹਾਂ, ਨਾਲੇ ਅਗਲੇ ਨੂੰ ਗਾਂਹ ਪਰੇਸ਼ਾਨ ਕਰਦਾ। ਅਗਲੇ ਨੂੰ ਐਂ ਹੁੰਦਾ ਗਾ ਕਿ ਭਾਈ ਫੋਨ ਕਰਦੇ ਅਗਲੇ ਸਾਨੂੰ ਟਾਈਮ ਤੋਂ ਟਾਈਮ ਕੱਢ ਕੇ, ਅਸੀਂ ਵੀ ਟਾਈਮ ਤੋਂ ਟਾਈਮ ਕੱਢ ਕੇ ਵੀਡੀਓ ਪਾਉਣੇ ਹੈਗੇ। ਤੇ ਅੱਗੇ ਤੋਂ ਵੀਡੀਓ ਨਾ ਭੇਜਿਆ ਕਰੋ ਬਾਈ, ਜਿਹੜੇ ਵੀ ਬੰਦੇ ਨੇ, ਦਲਾਲ ਆ, ਵਪਾਰੀ ਆ, ਠੀਕ ਹੈ।